ਮੁਕੇਰੀਆਂ ਤੋਂ ਦਸੂਹਾ ਰੋਡ ਐਮਾ ਮਾਰਕੀਟ ਦੇ ਕੋਲ, ਜਿੱਥੇ ਕਿ ਕੁਝ ਦਿਨਾਂ ਤੋਂ ਟਿੱਪਰ ਯੂਨੀਅਨ ਵੱਲੋਂ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੀਤੀ ਰਾਤ ਗਿਆਰਾਂ ਵਜੇ ਦੇ ਕਰੀਬ ਇੱਕ ਤੇਲ ਟੈਂਕਰ ਨੇ ਤਿੰਨ ਖੜੇ ਉੱਥੇ ਵਿਅਕਤੀਆਂ ਨੂੰ ਇਹ ਟੱਕਰ ਮਾਰ ਦਿੱਤੀ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਦੋ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਰਕਾਰੀ ਹਸਪੀਟਲ ਇਹ ਮੁਕੇਰੀਆਂ ਵਿਖੇ ਲਿਜਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਵਧੇਰੇ ਜਾਣਕਾਰੀ ਦਿੰਦੇ ਹੋਏ ਏਐਸਆਈ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਇਤਲਾਹ ਮਿਲੀ ਸੀ ਕਿ ਜਿੱਥੇ ਟਿੱਪਰ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਥੇ ਇੱਕ ਤੇਲ ਵਾਲੇ ਟੈਂਕਰ ਨੇ ਤਿੰਨ ਵਿਅਕਤੀਆਂ ਨੂੰ ਹਿੱਟ ਕੀਤਾ ਹੈ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੋ ਗੰਭੀਰ ਜ਼ਖਮੀ ਹੋ ਗਏ ਹਨ। ਜਿਸ ਨੌਜਵਾਨ ਦੀ ਇਹ ਮੌਤ ਹੋਈ ਹੈ, ਉਸ ਨੌਜਵਾਨ ਦਾ ਨਾਮ ਲਖਵਿੰਦਰ ਸਿੰਘ, ਉਮਰ ਸਤਾਈ ਸਾਲ, ਇਹ ਪਿੰਡ ਉਮਰਪੁਰਾ, ਜੋ ਕਿ ਮੁਕੇਰੀਆਂ ਦਾ ਰਹਿਣ ਵਾਲਾ ਸੀ। ਬਾਕੀ ਪਰਿਵਾਰ ਤੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਇਹ ਕੀਤੀ ਜਾਵੇਗੀ। ਬਾਕੀ ਤੁਸੀਂ ਵੀ ਦੇਖੋ Punjab Nation News ਤੋਂ ਜਸਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਾਂ ਦਲਜੀਤ ਸਿੰਘ।
ਹਾਂਜੀ ਦਲਜੀਤ ਸਿੰਘ ਜੀ, ਕਿੱਦਾਂ ਵਾਪਰਿਆ ਇਹ ਸਾਰਾ ਹਾਦਸਾ? ਉੱਥੇ ਤੁਸੀਂ ਕੀ ਕਰਦੇ ਸੀ?
ਆਪਾਂ ਟਰੱਕ ਯੂਨੀਅਨ ਦੇ ਉੱਪਰ ਜੋ ਧਰਨਾ ਚੱਲਣ ਦਿਆ, ਉੱਥੇ ਬੈਠੇ ਹੋਏ ਸੀ ਤੇ ਅਸੀਂ ਥੋੜਾ ਜਿਹਾ ਬਾਹਰ ਨਿਕਲੇ ਮੜੇ ਜੇ ਤੇ ਫੋਨ ਤੇ ਗੱਲ ਕਰਨ ਦੇ ਸੀ, ਬੰਦੇ ਨੂੰ ਕੋਈ ਸਾਊਂਡ ਸੁਣ ਰਹੀ ਹੈ ਤੇ ਪਿੱਛੋਂ ਉਹ ਦੂਏ ਟੈ- ਆਇਲ ਟੈਂਕਰ ਆਇਆ, ਉਹਨੂੰ ਸਾਰਿਆਂ ਨੂੰ ਉਡਾ ਕੇ ਚਲਾ ਗਿਆ। ਇਹ ਗਿਆਰਾਂ ਵਜੇ ਦੀ। ਜ਼ਖਮੀ ਤਾਂ ਮੈਨੂੰ ਪਤਾ ਨਹੀਂ ਕਿੰਨੇ ਕੁ ਹੋਏ ਆ, ਤਾਂ ਇੱਕ ਬੰਦੇ ਦੀ ਮੌਤ ਹੋ ਚੁੱਕੀ ਹੈ, ਤਾਂ ਦੋ ਰੈਫਰ, ਦੋ ਆਦਮੀ ਇੱਥੇ ਹੈਗੇ ਆ।
ਗਗਨਦੀਪ ਸ਼ਰਮਾ।
ਇਹ ਕਿਸ ਤਰ੍ਹਾਂ ਵਾਪਰਿਆ ਹਾਦਸਾ ਜੀ?
ਫੋਨ ਸੁਣ ਰਿਹਾ ਸੀ, ਅਚਾਨਕ ਹੀ ਪਤਾ ਨਹੀਂ ਲੱਗਿਆ, ਪਿੱਛੋਂ ਆ ਕੇ ਗੱਡੀ ਵੱਜੀ। ਮੈਨੂੰ ਨਹੀਂ ਹੋਸ਼ ਰਿਹਾ ਜੀ, ਮੈਨੂੰ ਤਾਂ ਦੋ ਸਕਿੰਟ ਇੱਥੇ ਆ ਕੇ ਹਸਪੀਟਲ 'ਚ ਹੀ ਪਤਾ ਲੱਗਿਆ ਮੇਰੇ ਇੰਨੀਆਂ ਸੱਟਾਂ ਵੱਜੀਆਂ। ਮੈਨੂੰ ਤਾਂ ਹੋਸ਼ ਨਹੀਂ ਰਿਹਾ ਜੀ ਬਿਲਕੁਲ ਵੀ। ਮੈਂ ਬਰਨਾਲੇ ਤੋਂ ਜੀ। ਜੀ ਅਸੀਂ ਧਰਨੇ 'ਚ ਆਏ ਸੀਗੇ ਸਮਰਥਨ ਕਰਨ, ਸ਼ਾਂਤੀਮਈ ਨਾਲ ਜਿਹੜਾ ਧਰਨਾ ਚੱਲ ਰਿਹਾ ਹੈਗਾ।
ਜੀ।
ਪੁਲਿਸ ਪ੍ਰਸ਼ਾਸਨ ਤੋਂ ਇਹ ਇਨਸਾਫ ਮਿਲਣਾ ਚਾਹੀਦਾ ਜੀ ਬਸ।
ਆਪਣਾ ਜੀ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਕੀ ਹੈ ਸਾਰਾ ਮਾਮਲਾ?
ਇਹ ਨਾ ਜੀ, ਅਸੀਂ ਇੱਥੇ ਧਰਨਾ ਲੱਗਿਆ ਸੀ ਜੀ, ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਸੀ, ਟਰ- ਅਸੀਂ ਟਰੱਕਾਂ ਵਾਲੇ ਆ ਜੀ, ਤਾਂ ਕਰਕੇ ਹੀ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਆਏ ਸੀ ਜੀ ਅਸੀਂ। ਤਾਂ ਕਰਕੇ ਵੀ ਇਹਨੀ ਸਪੋਰਟ ਚ ਬਾਈਆਂ ਦੇ ਜੀ, ਸਾਡੇ ਕੋਲੇ ਵੀ ਗੱਡੀਆਂ ਨੇ ਜੀ। ਤਾਂ ਕਰਕੇ ਇੱਥੇ ਜਦੋਂ ਆਏ ਜੀ, ਇੱਥੇ ਗੱਡੀਆਂ ਕੋਲੇ ਖੜੇ ਸੀ, ਬਸ ਇੱਕ ਲੱਤ ਗੱਡੀ ਬਹੁਤ ਤੇਜ਼ ਵਾਲੀ ਟੈਂਕੀ ਤੇਜ਼ ਬਹੁਤ ਆਈ ਜੀ, ਬਸ ਉਹਨੇ ਇੰਨੀਆਂ ਹੱਟਾਂ ਮਾਰੇ ਸਾਡੇ ਪੰਜ ਬੰਦਿਆਂ ਦੀ ਜਿੰਨੀਆਂ ਕਹਿ ਦੋ ਜੀ। ਇੱਕ ਬੰਦੇ ਦਾ ਹੀ ਜਾਨੀ ਨੁਕਸਾਨ ਹੋ ਗਿਆ ਜੀ।
ਤੇ ਜ਼ਖਮੀ ਕਿੰਨੇ ਹੋਏ ਸਨ?
ਜ਼ਖਮੀ ਤਿੰਨ ਜਾਣੇ ਹੋ ਗਏ ਜੀ ਹੋਰ।
ਕਿੰਨੇ ਵਜੇ ਦੀ ਘਟਨਾ ਹੈ?
ਤੇ ਰਾਤ ਗਿਆਰਾਂ ਕੁ ਵਜੇ ਦੀ ਘਟਨਾ ਜੀ, ਗਿਆਰਾਂ ਕੁ ਵਜੇ ਦੀ। ਹੁਣ ਸਾਡਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਜੀ, ਸਾਡੇ ਬੰਦਿਆਂ ਦਾ ਇਲਾਜ ਹੋਣਾ ਚਾਹੀਦਾ ਜੀ ਜਿਹੜੇ ਸੱਟਾਂ ਵੱਜੀਆਂ ਜੀ। ਬਾਕੀ ਸਾਡੇ ਕੰਮ ਕੰਨੀ ਗੌਰ ਕਰਨੀ ਚਾਹੀਦੀ ਹੈ ਜੀ।
ਠੀਕ ਹੈ।
ਇਹ ਸਰ ਸਾਢੇ ਕੁ ਬਾਰਾਂ ਵਜੇ ਥਾਣੇ ਇਨਫੋਰਮੇਸ਼ਨ ਆਈ ਸੀ ਵੀ ਗਿੱਲ ਢਾਬੇ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਹੈ। ਅਸੀਂ ਮੌਕੇ ਤੇ ਪਹੁੰਚੇ, ਮੌਕੇ ਤੇ ਜਾ ਕੇ ਦੇਖਿਆ ਵੀ ਇੱਕ ਟੈਂਕਰ ਸੀ ਹਰਿਆਣਾ ਨੰਬਰ ਤੇ ਜਿਸ ਦੇ ਡਰਾਈਵਰ ਨੇ ਬੜੀ ਅਣਗਹਿਲੀ ਨਾਲ ਉੱਥੇ ਜੇ ਧਰਨਾ ਵੀ ਚੱਲਦਾ ਪਿਆ ਸੀ ਟਿੱਪਰ ਯੂਨੀਅਨ ਦਾ, ਉਹ ਬੰਦਿਆਂ ਦੇ ਉੱਤੇ ਚਾੜ੍ਹਤੀ, ਜਿਸ ਨਾਲ ਇੱਕ ਬੰਦੇ ਦੀ ਡੈਥ ਹੋ ਗਈ, ਦੋ ਬੰਦੇ ਇੰਜਰਡ ਹੋਏ।
ਤੇ ਰਾਤੀ ਫਿਰ ਵਾਰਸਾਂ ਨੇ ਬਿਆਨ ਨਹੀਂ ਲਿਖਾਏ। ਹੁਣ ਤੋਂ ਬਾਅਦ ਜੋ ਵੀ ਬਿਆਨ ਲਿਖਾਉਣਗੇ, ਜਿਸ ਤਰ੍ਹਾਂ ਵੀ ਕਹਿਣਗੇ, ਉਹ- ਉਹ ਕਾਰਵਾਈ ਹੋਏਗੀ।
ਪੁਲਿਸ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਗਈ?
ਇਸ 'ਚ ਸਾਰਾ ਡਰਾਈਵਰ ਰਾਤੀ ਗੱਡੀ 'ਚ ਕਬਜ਼ੇ ਵਾਲੀ ਹੈ, ਡਰਾਈਵਰ ਹੀ ਆਪਾਂ ਅਰੈਸਟ ਕਰ ਲਿਆ ਜੀ। ਅਗਲੀ ਵਾਰਸਾਂ ਦੇ ਆਉਣ ਤੇ ਜੋ ਵੀ ਬਿਆਨ ਦੇਣਗੇ, ਉਸ ਹਿਸਾਬ ਨਾਲ ਅਗਲੀ ਕਾਰ। ਉਹ ਟਿੱਪਰ ਦਾ ਜੀ ਧਰਨਾ ਧੁਰਨਾ ਚੱਲਦਾ, ਉਹਦੇ ਕਰਕੇ ਸਾਈਡ ਤੇ ਖੜੇ ਸੀ ਵੈਸੇ।